ਬਲਾਕ ਨਡਾਲਾ ਦੇ ਪਿੰਡ ਰਾਮਗੜ੍ਹ ਵਿਖੇ ਇੱਕ ਕੋਠੀ ਦੀ ਛੱਤ ਦੀ ਪਾਣੀ ਦੀ ਨਿਕਾਸੀ ਲਈ ਪ੍ਰਸ਼ਾਸਨ ਨੇ ਪੁਲਿਸ ਦੀ ਮਦਦ ਨਾਲ ਨਾਲ ਰਹਿੰਦੇ ਪਰਿਵਾਰਾਂ ਦੇ ਵਿਹੜੇ ਵੱਲ ਪਰਨਾਲਾ ਰੱਖ ਦਿੱਤਾ ਹੈ, ਜਿਸ ਦੇ ਚੱਲਦਿਆਂ ਉਕਤ ਮਕਾਨ ਮਾਲਕਾਂ ਨੇ ਇਤਰਾਜ਼ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਬਲਰਾਜ ਸਿੰਘ ਗੋਰਾ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਰਾਮਗੜ੍ਹ ਨੇ ਦੱਸਿਆ ਕਿ ਇੱਧਰ ਅੱਠ ਭਰਾਵਾਂ ਦਾ ਵਿਹੜਾ ਹੈ ਅਤੇ ਵਿਹੜੇ ਵਿੱਚ ਬਾਬਾ ਜੀ ਦੀ ਇੱਕ ਦਰਗਾਹ ਵੀ ਹੈ, ਤਾਂ ਇਹਨਾਂ ਵੱਲੋਂ ਸਾਡੇ ਵਿਹੜੇ ਵੱਲ ਪਰਨਾਲਾ ਕੱਢ ਦਿੱਤਾ ਗਿਆ ਹੈ ਤੇ ਵਿਹੜੇ ਨਾਲ ਦੀ ਗਲੀ ਵੀ ਅਸੀਂ ਮੁੱਲ ਲਈ ਹੋਈ ਹੈ ਤੇ ਬਕਾਇਦਾ ਗਲੀ ਨੂੰ ਗੇਟ ਵੀ ਲੱਗਾ ਹੋਇਆ ਹੈ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਪ੍ਰਸ਼ਾਸਨ ਦੀ ਇੱਕ ਟੀਮ 3 ਫਰਵਰੀ ਨੂੰ ਇੱਥੇ ਆਈ ਸੀ ਤੇ ਅਸੀਂ ਸੰਬੰਧਿਤ ਦਸਤਾਵੇਜ਼ ਉਹਨਾਂ ਨੂੰ ਦਿਖਾਏ ਅਤੇ ਉਹ ਚਲੇ ਗਏ, ਪਰ 6 ਫਰਵਰੀ ਨੂੰ ਉਹ ਮੁੜ ਇੱਥੇ ਆਏ ਤੇ ਪਰਨਾਲਾ ਰੱਖ ਕੇ ਚਲੇ ਗਏ ਨੇ। ਉਹਨਾਂ ਆਖਿਆ ਕਿ ਇਸ ਤੋਂ ਇਲਾਵਾ 2007 ਵਿੱਚ ਪੰਚਾਇਤ ਨੇ ਸਾਡੇ ਹੱਕ ਵਿੱਚ ਇੱਕ ਮਤਾ ਵੀ ਪਾਸ ਕੀਤਾ ਸੀ ਕਿ ਉਕਤ ਗਲੀ ਵੱਲ ਕੋਈ ਵੀ ਪਰਨਾਲਾ ਜਾਂ ਖਿੜਕੀ ਵਗੈਰਾ ਨਹੀਂ ਰੱਖੀ ਜਾਵੇਗੀ। ਇਸ ਸੰਬੰਧੀ ਅਸੀਂ ਕੋਰਟ ਤੋਂ ਸਟੇ ਵੀ ਲਿਆ ਹੋਇਆ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ।
ਸਰ, ਕੀ ਨਾਮ ਤੁਹਾਡਾ, ਕੀ ਮਸਲਾ ਕੀ ਹੈਗਾ?
ਮੇਰਾ ਨਾਮ ਬਲਰਾਜ ਸਿੰਘ ਗੋਰਾ ਜੀ। ਇਹ ਗਲੀ ਸਾਡੀ ਆਪਣੀ ਹੈ ਜੀ, ਮੁੱਲ ਲਈ ਜੀ ਆਪਣਾ। ਤੇ ਇਹ ਪਰਸੋਂ 6 ਤਰੀਕ ਜੀ ਧੱਕੇ ਨਾਲ ਇੱਥੇ ਪੁਲਿਸ ਦੇ ਨਾਲ ਰਲ ਕੇ ਜੀ ਪੈਪ ਪਾ ਕੇ ਗਏ ਨੇ ਜੀ। ਆਹ ਦੇਖੋ, ਸਟੇ ਸਾਡੇ ਕੋਲ ਹੈ ਜੀ।
ਇਹ ਸਟੇ ਤੁਸੀਂ ਕਦੋਂ ਦੀ ਲਈ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਨੂੰ?
ਸਾਨੂੰ ਤਾਂ ਕਾਫੀ ਚਿਰ ਹੋ ਗਿਆ ਜੀ, ਪਾਕਿਸਤਾਨ ਦੇ ਟਾਈਮ ਦੇ ਸਾਡੇ ਦਾਦਾ ਜੀ ਇੱਥੇ ਰਹਿੰਦੇ ਨੇ ਜੀ।
ਕਿੰਨੇ ਪਰਿਵਾਰ ਤੁਹਾਡੇ ਇਸ ਗਲੀ ਇੱਥੇ ਹੈ?
ਇੱਥੇ ਅਸੀਂ ਅੱਠ ਪਰਿਵਾਰ ਹਾਂ ਜੀ।
ਇੱਕੋ ਘਰ ਆ?
ਹਾਂਜੀ। ਪਹਿਲਾਂ ਸਾਡੇ ਡੈਡੀ ਸ਼ਿੰਗਾਰਾ ਸਿੰਘ ਜੀ ਤੇ ਜੋਗਿੰਦਰ ਸਿੰਘ ਜੀ, ਦੋ ਘਰ ਸੀ ਪਹਿਲਾਂ। ਮੁੜ ਕੇ ਅੱਗੋਂ ਬੱਚੇ ਹੋਏ, ਦੋ ਚਾਚਾ ਜੀ ਦੇ ਸਾਡੇ ਲੜਕੇ, ਛੇ ਭਰਾ ਸੀ ਜੀ।
ਤੇ ਇਹ ਜਿਹੜਾ ਪੈਪ ਕਿੱਦਣ ਪਾਇਆ ਹੁਣ?
ਇਹ 6 ਤਰੀਕ ਪਾਇਆ ਜੀ ਇਹਨਾਂ ਨੇ।
ਇਸ ਸੰਬੰਧੀ ਤੁਸੀਂ ਕੋਈ ਸ਼ਿਕਾਇਤ ਨਹੀਂ ਕੀਤੀ ਜਾਂ ਕਿਸੇ ਪ੍ਰਸ਼ਾਸਨ ਨੂੰ?
ਸਭ ਕੁਝ ਕੀਤਾ ਜੀ, ਆਹ ਵੇਖੋ ਸਟੇ ਲਈ ਜੀ, ਸਭ ਕੁਝ ਲਿਆ, ਫੇਰ ਵੀ ਪਾ ਗਏ ਜੀ ਧੱਕੇ ਨਾਲ ਪੈਪ। ਹਾਂਜੀ।
ਕੀ ਕਹਿੰਦੇ ਕੀ, ਉਹਨਾਂ ਦਾ ਕੀ ਕਹਿਣਾ ਹੈਗਾ?
ਕਹਿਣਾ ਉਹਨਾਂ ਦਾ ਕੀ ਜੀ, ਧੱਕੇ ਨਾਲ ਪੁਲਿਸ ਦੇ ਨਾਲ ਰਲ ਕੇ ਜੀ ਪੈਪ ਪਾ ਗਏ ਨੇ। ਹਾਂਜੀ, 2007 ਚ ਜੀ ਪੰਚਾਇਤ ਨੇ ਲਿਖ ਕੇ ਦਿੱਤਾ ਸੀ ਰਾਜੀਨਾਮਾ ਸਭ ਕੁਝ ਜੀ।
ਪੰਚਾਇਤ ਕੀ, ਉੱਥੇ ਕੀ ਲਿਖਿਆ ਉਹਨਾਂ ਨੇ ਪੰਚਾਇਤ ਨੇ 2007 ਵਿੱਚ?
ਉਹਦੇ ਵਿੱਚ ਇੱਧਰ ਵੇਖੋ ਜੀ, ਕੋਈ ਪਰਨਾਲਾ, ਕੋਈ ਬਾਰੀ, ਕੋਈ ਤਾਕੀ, ਕੋਈ ਚੀਜ਼ ਨਹੀਂ ਰੱਖ ਸਕਦੇ ਜੀ। ਜੇ ਕੋਈ ਰੱਖਣਗੇ 23 ਫੁੱਟ ਦੇ ਉੱਤੇ ਵਾਧਾ ਰੱਖ ਸਕਦੇ ਨੇ, ਹੋਰ ਕੁਛ ਨਹੀਂ ਰੱਖ ਸਕਦੇ ਜੀ ਇੱਥੇ। ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਆ ਜੀ, ਇੱਥੇ ਕੋਈ ਪੈਪ ਨਹੀਂ ਪੈਣਾ ਚਾਹੀਦਾ, ਕੋਈ ਪਰਨਾਲੀ ਤਾਕਾ, ਕੋਈ ਚੀਜ਼ ਕੋਈ ਨਹੀਂ ਹੋਣੀ ਚਾਹੀਦੀ ਜੀ।
ਗਰੀਬਾਂ ਨਾਲ।
ਹਾਂਜੀ।
ਤੁਹਾਡਾ ਕੀ ਮਸਲਾ ਕੀ ਹੈ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਹੈ, ਪਿੰਡ ਰਾਮਗੜ੍ਹ। ਇਹ ਸਾਡੇ ਮਹਿਰਾ ਪਰਿਵਾਰ ਜੀ ਸਾਡੇ ਨਾਲ ਪਾਕਿਸਤਾਨ ਤੋਂ ਆਏ ਨੇ ਔਰ ਉੱਥੇ ਇਹ ਸਾਡੇ ਪਰ ਸਾਰੇ ਕੋਲ ਵੀ ਲਬਾਣਾ ਭਾਈਚਾਰੇ ਦੇ ਨਾਲ ਕੰਮ ਕਰਦੇ ਆ। ਇਸ ਜਗ੍ਹਾ ਤੇ ਰਹਿੰਦੇ ਨੇ ਜੀ। ਇਹ ਜਗ੍ਹਾ ਜਿਹੜੀ ਇਹਨਾਂ ਨੇ ਕੁਝ ਮੁੱਲ ਵੀ ਲਈ ਹੈ। ਉਹ ਜਦੋਂ ਮੁੱਲ ਲਈ ਔਰ ਉਹ ਗਲੀ ਜਿਹੜੀ ਇਹਨਾਂ ਨੇ ਉਹਦੇ ਵਿੱਚ ਲਿਖਾਈ ਹੈ, ਇਹਨਾਂ ਕੋਲ ਪੰਚਾਇਤੀ ਫੈਸਲਾ ਵੀ ਹੈਗਾ। ਅੱਜ ਤੋਂ ਕੋਈ 5-7 ਦਿਨ ਪਹਿਲਾਂ ਐਸਐਚਓ ਬੇਗੋਵਾਲ, ਐਸਐਚਓ ਭੁਲੱਥ, ਪੰਚਾਇਤ ਅਫਸਰ ਉਹ ਆਏ, ਅਸੀਂ ਉਹਨਾਂ ਨੂੰ ਆਹ ਸਾਰਾ ਸਟੇ ਦਿਖਾ ਲਿਆ ਜੀ, ਸਟੇ ਹੈਗਾ, ਸਟੇ ਔਨ ਹੈ। ਤੇ ਉਸ ਦਿਨ ਤੋਂ ਚੁੱਪ ਕਰਕੇ ਚਲੇ ਗਏ। ਉਸ ਤੋਂ ਬਾਅਦ ਕੱਲ੍ਹ ਕਦੇ ਆਏ ਆ ਜੀ, ਤੇ ਕੱਲ੍ਹ ਆਣ ਕੇ ਫਿਰ ਉੱਪਰ ਦੀ ਆਣ ਕੇ ਉੱਪਰ ਨਾਲਾ ਤੁਹਾਡੇ ਸਾਹਮਣੇ ਉੱਪਰ ਹੈਗਾ, ਉਹ ਵੀ ਜ਼ਬਰਦਸਤੀ ਪਾ ਗਏ ਆ। ਔਰ ਕੁਝ ਪਿੰਡ ਦੇ ਬੰਦੇ ਹੈਗੇ ਪੋਲੀਟੀਕਲ ਲੈਵਲ ਤੇ, ਉਹ ਸਾਰੇ ਇਹਨਾਂ ਦੀ ਸਪੋਰਟ ਉਹ ਕਰਦੇ ਉਹਦੀ ਜੀ। ਤੇ ਇਹ ਗਰੀਬ ਬੰਦੇ ਨੇ, ਅਸੀਂ ਤੇ ਕਹਿੰਦੇ ਹਾਂ ਇਨਸਾਫ ਹੋਣਾ ਚਾਹੀਦਾ। ਆਹ ਗੱਲ ਹੈ ਜੀ।
ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਇਸ ਨੂੰ?
ਵੀ ਦੇਖੋ, ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ, ਇਹ ਗਰੀਬ ਬੰਦੇ ਨੇ, ਅਸੀਂ ਤਾਂ ਇਹ ਕਹਿੰਦੇ ਹਾਂ ਇਨਸਾਫ ਹੋਣਾ ਚਾਹੀਦਾ। ਜਦ ਇਹਨਾਂ ਕੋਲ ਹੈਗਾ ਸਾਰਾ ਕੁਝ, ਪ੍ਰੂਫ ਹੈਗਾ, ਲਿਖਿਆ ਹੈਗਾ, ਤਾਂ ਫਿਰ ਤਾਂ ਮਤਲਬ ਕੋਈ ਗੱਲ ਨਹੀਂ ਹੈਗੀ।
ਪਰ ਹੈ ਹੁਣ ਧੱਕਾ ਹੁੰਦਾ ਚੱਲਦਾ ਪਿਆ ਜੀ, ਇਹ ਹੈ ਸਾਡਾ। ਹਾਂਜੀ।
ਉਧਰ ਦੂਜੇ ਪਾਸੇ ਜਦੋਂ ਬਲਾਕ ਅਫਸਰ ਨਡਾਲਾ, ਪੰਚਾਇਤ ਅਫਸਰ ਨਡਾਲਾ ਕੁਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਦੱਸਿਆ?
ਕਿ ਰਾਮਗੜ੍ਹ 'ਚ ਪਰਨਾਲਾ ਰੱਖਿਆ ਗਿਆ, ਕੀ ਮਾਮਲਾ ਹੈਗਾ ਉਹ?
ਇਹ ਜੀ ਕੋਈ ਆਪਣੇ ਰਾਮਗੜ੍ਹ ਦੇ ਸੱਜਣ ਨੇ ਜੀ, ਉਹਨਾਂ ਦਾ ਜਿਹੜਾ ਘਰ ਦੀ ਛੱਤ ਦਾ ਪਾਣੀ ਹੈ ਕਿਸੇ ਗਲੀ 'ਚ ਪੈਂਦਾ, ਪੁਰਾਣਾ ਪੈਂਦਾ, ਉਹ ਕਿਸੇ ਸ਼ਰਾਰਤੀ ਅਨਸਰ ਨੇ ਬੰਦ ਕਰ ਦਿੱਤਾ ਸੀਗਾ ਤੇ ਉਹਦਾ ਮਕਾਨ ਨੂੰ ਨੁਕਸਾਨ ਹੋ ਰਿਹਾ ਸੀ। ਉਹਦੇ ਵੱਲੋਂ ਦਰਖਾਸਤ ਦਿੱਤੀ ਗਈ ਸੀਗੀ ਤੇ ਇਸ ਕਰਕੇ ਉਹ ਪਾਈਪ ਪਾਇਆ ਗਿਆ ਪੁਲਿਸ ਮਦਦ ਦੇ ਨਾਲ।
ਪਰਿਵਾਰ ਵਾਲਿਆਂ ਦਾ ਕਹਿਣਾ ਕਿ ਉਹ ਜਿਹੜੀ ਗਲੀ ਆ ਉਹ ਅਸੀਂ ਮੁੱਲ ਖਰੀਦੀ ਹੋਈ ਹੈ ਜਾਂ ਸਾਨੂੰ ਪੰਚਾਇਤ ਤੇ 2007 'ਚ ਮਤਾ ਪਾਇਆ ਸੀ ਕਿ ਉਹ ਦਾ ਪਾਈਪ ਵਗੈਰਾ ਨਹੀਂ ਰੱਖਿਆ ਜਾ ਸਕਦਾ। ਇਸ ਸੰਬੰਧੀ ਤੁਹਾਡਾ ਕੀ ਕਹਿਣਾ?
ਮਤੇ ਦੀ ਤਾਂ ਕੋਈ ਜਾਣਕਾਰੀ ਹੈ ਨਹੀਂ ਜੀ, ਮੇਰੇ ਧਿਆਨ 'ਚ ਕੋਈ ਹੈ ਨਹੀਂ ਇਦਾਂ ਦਾ ਮਤਾ। ਤੇ ਗਲੀ ਮੁੱਲ ਖਰੀਦਣ ਦਾ ਵੀ ਕੋਈ ਡਾਕੂਮੈਂਟਰੀ ਪ੍ਰੂਫ ਹੋਵੇ ਫਿਰ ਤਾਂ ਅਸੀਂ ਕਹਿ ਸਕਦੇ ਹਾਂ, ਇਦਾਂ ਤਾਂ ਕਮੈਂਟ ਕਰਨਾ ਔਖਾ ਹੈ।
ਹੁਣ ਅੱਗੇ ਕੀ ਕਾਰਵਾਈ ਹੈ?
ਬਸ ਜੀ ਉਹ ਪਾਤਾ ਉਹਨਾਂ ਦੀ ਜਿਹੜੀ ਡਿਮਾਂਡ ਸੀਗੀ ਤੇ ਉਹ ਕਹਿੰਦੇ ਫਿਲਹਾਲ ਅਸੀਂ ਸੈਟੀਸਫਾਈਡ ਹੈ। ਉਹਨਾਂ ਦਾ ਕੋਈ ਕੋਰਟ ਕੇਸ ਹੈ ਆਪਸ ਦੇ ਵਿੱਚ, ਜਦੋਂ ਫੈਸਲਾ ਹੋ ਜਾਊਗਾ ਉਸ ਤੋਂ ਬਾਅਦ ਫਿਰ ਉਹ ਨੈਕਸਟ ਜੋ ਵੀ ਕਰਨਾ ਚਾਹਣਗੇ।